ਮੈਂ ਕੈਲੀਫੋਰਨੀਆ ਯੂ ਐਸ ਏ ਦਾ ਹਾਂ। ਅੱਜ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਸਕੱਤਰੇਤ ਦੇ ਆਏ ਹਾਂ ਵਾਸਤੇ ਕਿ ਅਸੀਂ ਇੱਕ ਯੂਨੀਵਰਸਿਟੀ ਆਫ ਖ਼ਾਲਸਾ ਖੋਲ੍ਹਣ ਦਾ ਉਪਰਾਲਾ ਕੀਤਾ ਹੈ, ਜਿਸ ਦੇ ਮੇਨ ਚਾਂਸਲਰ ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਨੂੰ ਰੱਖਣਾ ਹੈ। ਉਸ ਦੇ ਨਾਲ ਹੀ ਇੱਕ ਗੁਰਦੁਆਰਾ ਸਾਹਿਬ, ਗੁਰਦੁਆਰਾ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਵੀ ਪ੍ਰਬੰਧ ਕੀਤਾ ਜਾ ਰਿਹਾ ਹੈ। ਇੱਕ ਸੈਂਟਰ ਪੁਆਇੰਟ ਹੋਵੇ ਜਿਸ ਦੇ ਉੱਤੇ ਕਿ ਉਹਨਾਂ ਨੇ ਆ ਕੇ ਵੈਰੀਫਿਕੇਸ਼ਨ ਕਰਨੀ ਹੋਵੇ ਤੇ ਉਸ ਦੀ ਵੈਰੀਫਿਕੇਸ਼ਨ ਸਿੱਧੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਾਵੇ। ਤੇ ਸ੍ਰੀ ਅਕਾਲ ਤਖਤ ਸਾਹਿਬ ਸਾਡਾ ਸਿਰਮੌਰ ਹੈ ਤੇ ਇਸ ਦੀ ਡਾਇਰੈਕਸ਼ਨਸ ਦੇ ਵਿੱਚ, ਇਸ ਦੇ ਪ੍ਰਬੰਧ ਦੇ ਵਿੱਚ ਹੀ ਇਹ ਸਾਰੀਆਂ ਚੀਜ਼ਾਂ ਚਲਾਈਆਂ ਜਾਣਗੀਆਂ। ਮੁਖੀ ਇਸ ਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣਗੇ। ਹਾਂਜੀ, ਜਥੇਦਾਰ ਸਾਹਿਬ ਨਾਲ ਮੁਲਾਕਾਤ ਹੋਈ ਸੀ। ਉਹਨਾਂ ਨੇ ਬਹੁਤ ਵਧੀਆ ਭਰੋਸਾ ਦਿੱਤਾ ਕਿ ਇਹੋ ਜਿਹੇ ਉਪਰਾਲੇ ਹੀ ਹੋਣੇ ਚਾਹੀਦੇ ਜਿਨ੍ਹਾਂ ਅਸੀਂ ਸਟੈਂਡਰਡਾਈਜੇਸ਼ਨ ਤਿਆਰ ਕਰ ਸਕੀਏ ਤੇ ਸਿੱਖ ਪੰਥ ਨੂੰ ਅੱਗੇ ਖੜ ਸਕੀਏ। ਉਹਨਾਂ ਦਾ ਸੁਝਾਅ ਸੀ ਕਿ ਐਜੂਕੇਸ਼ਨ ਬੋਰਡ ਵੀ ਤਿਆਰ ਕੀਤਾ ਜਾਵੇ ਤੇ ਉਹ ਵੀ ਇਸ ਦੇ ਵਿੱਚ ਲਿਆਂਦਾ ਗਿਆ।